ਅੱਜ ਆਪਾਂ ਤਿਆਰ ਕੀਤਾ ਜੀ ਅੰਬ ਦਾ ਮੁਰੱਬਾ। ਤੁਸੀਂ ਦੇਖ ਸਕਦੇ ਹੋ, ਦੇਖੋ ਕਿੰਨੇ ਸੋਹਣੇ ਪੀਸ ਨੇ ਤੇ ਕਿੰਨਾ ਸੋਹਣਾ ਬਣਿਆ, ਕਲਰ ਵੀ ਬਹੁਤ ਵਧੀਆ ਆਇਆ। ਇਹਨੂੰ ਅੰਬ ਦਾ ਮਿੱਠਾ ਅਚਾਰ ਵੀ ਬੋਲਿਆ ਜਾਂਦਾ ਤੇ ਮੁਰੱਬਾ ਵੀ ਬੋਲਿਆ ਜਾਂਦਾ। ਜੇ ਤੁਸੀਂ ਮੁਰੱਬਾ ਬਣਾਉਣਾ ਤੇ ਇਹਦੇ ਵਿੱਚ ਜਿਵੇਂ ਕਲੌਂਜੀ, ਸੌਂਫ, ਕਾਲੀ ਮਿਰਚ ਆਪਾਂ ਪਾਈ ਹੈ, ਉਹ ਤੁਸੀਂ ਸਕਿਪ ਕਰ ਸਕਦੇ ਹੋ। ਇਹਨੂੰ ਤੁਸੀਂ ਘਰ ਬੈਠੇ ਸਾਡੇ ਕੋਲ ਮੰਗਾ ਸਕਦੇ ਹੋ ਵੀਡੀਓ ਵਿੱਚ ਦਿੱਤੇ ਨੰਬਰ ਤੇ ਸਾਨੂੰ ਫੋਨ ਕਰਕੇ। ਜੇਕਰ ਤੁਸੀਂ ਇਹਨੂੰ ਬਣਾਉਣਾ ਚਾਹੁੰਦੇ ਹੋ ਤੇ ਕਿਸ ਤਰ੍ਹਾਂ ਤਿਆਰ ਕੀਤਾ, ਤੁਸੀਂ ਅੱਗੇ ਸਾਰਾ ਵੀਡੀਓ 'ਚ ਦੇਖੋ ਜੀ। ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਰਾਮ ਰਾਮ, ਜੈ ਮਾਤਾ ਦੀ। ਕੈਸੇ ਹੋ ਸਭ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Rupblogars ਤੇ। ਤੇ ਫਰੈਂਡ, ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਫੇਰ ਲੈ ਕੇ ਆਏ ਆਪਾਂ ਸੀਜ਼ਨ ਵਾਲੇ ਅੰਬਾਂ ਦੇ ਉੱਤੇ, ਕਿਉਂਕਿ ਤੁਹਾਨੂੰ ਪਤਾ ਕਿ ਜਿਵੇਂ ਅੰਬਾਂ ਦਾ ਸੀਜ਼ਨ ਚੱਲਦਾ ਪਿਆ, ਕੱਚੇ ਅੰਬਾਂ ਦਾ, ਤੇ ਇਹਦੀਆਂ ਬਹੁਤ ਹੀ ਵੈਰਾਈਟੀਆਂ ਬਣਦੀਆਂ ਨੇ। ਕੱਚੇ ਅੰਬ ਦਾ ਅਚਾਰ ਬਣਦਾ, ਇਹਦੀ ਚਟਨੀ ਬਣਦੀ, ਇਹਦਾ ਮੁਰੱਬਾ ਬਣਦਾ ਤੇ ਕਈ ਚੀਜ਼ਾਂ ਇਹਦਾ ਬਣਦੀਆਂ, ਜਿਵੇਂ ਫਰੂਟੀ ਵੀ ਬਣਦੀ ਹੈ ਜੀ, ਇਹਦਾ ਆਮ ਪੰਨਾ ਵੀ ਬਣਦਾ। ਤੁਸੀਂ ਸਾਡੇ ਚੈਨਲ ਤੇ ਵੇਖਿਆ ਕਿ ਇਹਦੇ ਆਪਾਂ ਅਚਾਰ ਕਈ ਕਿਸਮ ਦੇ ਤਿਆਰ ਕਰ ਚੁੱਕੇ ਹਾਂ ਤੇ ਅੱਜ ਆਪਾਂ ਇਹਦਾ ਬਣਾਉਣ ਜਾ ਰਹੇ ਹਾਂ ਜੀ ਮੁਰੱਬਾ। ਤੁਸੀਂ ਵੇਖ ਸਕਦੇ ਹੋ ਆਪਾਂ ਕੱਚੇ ਅੰਬ ਲੈ ਕੇ ਆਏ ਹਾਂ ਤੇ ਇਹਦਾ ਆਪਾਂ ਮੁਰੱਬਾ ਤਿਆਰ ਕਰਾਂਗੇ। ਮੁਰੱਬਾ ਬੋਲ ਸਕਦੇ ਹੋ ਤੁਸੀਂ ਉਹਨੂੰ, ਕੋਈ ਮਿੱਠੀ ਚਟਨੀ ਵੀ ਬੋਲ ਦਿੰਦਾ, ਪਰ ਚਟਨੀ ਦੋ ਕਿਸਮ ਦੀ ਬਣਦੀ ਇਹਦੀ, ਤੇ ਕੋਈ ਇਹਨੂੰ ਮਿੱਠਾ ਅੰਬ ਦਾ ਅਚਾਰ ਵੀ ਬੋਲ ਦਿੰਦਾ, ਤੇ ਉਹ ਆਪਾਂ ਤਿਆਰ ਕਰਾਂਗੇ। ਉਹਦੇ ਵਾਸਤੇ ਤੁਸੀਂ ਐ ਸਾਫ਼-ਸਾਫ਼ ਅੰਬ ਲੈ ਕੇ ਆਉਣੇ ਆ ਤੇ ਚੰਗੀ ਤਰ੍ਹਾਂ ਉਹਨਾਂ ਨੂੰ ਪਹਿਲਾਂ ਧੋ ਲੈਣਾ ਤੇ ਫਿਰ ਸੁਕਾ ਲੈਣਾ। ਤੇ ਹੁਣ ਇਹਨੂੰ ਆਪਾਂ ਛਿੱਲ ਲੈਂਦੇ ਆ। ਇਹਦੇ ਵਾਸਤੇ ਤੁਸੀਂ ਇਹਦਾ ਜਿਹੜਾ ਛਿਲਕਾ ਉਹ ਮੋਟਾ-ਮੋਟਾ ਹੀ ਉਤਾਰਨਾ। ਤੇ ਅੰਬ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਕਿ ਨਾ ਉਹ ਕੱਚਾ ਹੋਵੇ ਬਹੁਤਾ ਤੇ ਨਾ ਉਹ ਪੱਕਾ ਹੋਵੇ। ਤੁਸੀਂ ਦੇਖ ਸਕਦੇ ਹੋ ਹੈ ਤੇ ਕੱਚਾ ਵਾ ਅੰਬ, ਪੋਲਾ ਨਹੀਂ ਹੈ ਤੇ ਪਰ ਵਿੱਚੋਂ ਇਹ ਪੀਲਾ ਵਾ। ਇਸ ਤਰ੍ਹਾਂ ਦਾ ਆਪਾਂ ਨੂੰ ਚਾਹੀਦਾ ਵਾ ਜਿਹੜਾ ਮਿੱਠਾ ਅੰਬ ਦਾ ਆਪਾਂ ਅਚਾਰ ਬਣਾਉਣਾ, ਚਾਹੇ ਮੁਰੱਬਾ ਜਿਹਨੂੰ ਆਪਾਂ ਬੋਲਦੇ ਆ, ਉਹਦੇ ਵਾਸਤੇ ਅੰਬ ਇਸ ਕਿਸਮ ਦਾ ਹੋਣਾ ਚਾਹੀਦਾ। ਤੇ ਇਦਾਂ ਇਹਨੂੰ ਆਪਾਂ ਛਿੱਲ ਕੇ ਇਸ ਤੋਂ ਬਾਅਦ ਇਹਦੇ ਆਪਾਂ ਪੀਸ ਤਿਆਰ ਕਰ ਲੈਣੇ। ਪੀਸ ਤੁਹਾਡੀ ਇੱਛਾ ਕਿ ਤੁਸੀਂ ਇਸ ਰੋਕ ਦੇ ਵੀ ਕਰ ਸਕਦੇ ਹੋ, ਇਸ ਰੋਕ ਦੇ ਵਿੱਚ ਚੌਰਸ ਵੀ, ਜਿੱਦਾਂ ਵੀ ਤੁਹਾਡੀ ਇੱਛਾ ਤੁਸੀਂ ਕਰ ਸਕਦੇ ਹੋ, ਪਰ ਆਪਾਂ ਇਦਾਂ ਲੰਬੇ ਲੰਬੇ ਕਰਾਂਗੇ। ਇਹ ਸਲਾਈਸ ਜੇ ਬਣ ਜਾਂਦੇ ਤੇ ਥੋੜੀ ਮੋਟਾਈ ਜਿਹੜੀ ਹੈ ਐਡੀ ਐਡੀ ਤੁਸੀਂ ਰਹਿਣ ਦੇਣੀ ਹੈ, ਕਿਉਂਕਿ ਬਾਅਦ ਦੇ ਵਿੱਚ ਇਹਨੇ ਜਦੋਂ ਬਣਨਾ ਵਾ ਤੇ ਉਦੋਂ ਇਹਨੇ ਸੁੰਗੜ ਜੇ ਜਾਣਾ, ਇਸ ਕਰਕੇ ਐਡੀ ਐਡੀ ਇਹਦੀ ਮੋਟਾਈ ਰਹਿਣ ਦੇਣੀ ਤੁਸੀਂ। ਜ਼ਿਆਦਾ ਤੁਸੀਂ ਇਹਨੂੰ ਬਰੀਕ ਕਰੋਗੇ ਤੇ ਫਿਰ ਇਹ ਘੁਲ ਜੇ ਜਾਊਗਾ। ਤੇ ਏਡੇ ਏਡੇ ਆਪਾਂ ਸਾਰੇ ਪਹਿਲਾਂ ਪੀਸ ਤਿਆਰ ਕਰ ਲੈਂਦੇ ਆ, ਫਿਰ ਆਪਾਂ ਤੁਹਾਨੂੰ ਦੱਸਾਂਗੇ ਕਿ ਅੰਬ ਦਾ ਮੁਰੱਬਾ ਆਪਾਂ ਕਿਸ ਤਰ੍ਹਾਂ ਤਿਆਰ ਕਰਦੇ ਹਾਂ। ਤੇ ਅੰਬ ਆਪਾਂ ਸਾਰੇ ਕੱਟ ਲਏ ਜੀ, ਤੁਸੀਂ ਦੇਖ ਸਕਦੇ ਹੋ ਜਿਵੇਂ ਆਪਾਂ ਤੁਹਾਨੂੰ ਦੱਸਿਆ ਐਡੇ ਐਡੇ ਸਲਾਈਸ ਦੇ ਵਿੱਚ ਆਪਾਂ ਇਹਨਾਂ ਨੂੰ ਕੱਟਣਾ। ਤੇ ਇੱਥੇ ਤੁਸੀਂ ਅੰਬਾਂ ਦੀ ਕੁਆਂਟੀਟੀ ਦਾ ਬਹੁਤ ਹਿਸਾਬ ਰੱਖਣਾ ਵੀ ਕਿੰਨੇ ਤੁਸੀਂ ਅੰਬ ਲੈ ਰਹੇ ਹੋ ਤੇ ਕਿੰਨੀ ਉਹਦੇ ਵਿੱਚ ਤੁਸੀਂ ਚੀਨੀ ਦਾ ਇਸਤੇਮਾਲ ਕਰੋਗੇ ਤਾਂ ਕਿ ਪਰਫੈਕਟ ਤੁਹਾਡਾ ਮੁਰੱਬਾ ਬਣੇ। ਸੋ ਤੁਸੀਂ ਜਿਹੜੇ ਅੰਬ ਜੇ ਇਸ ਤਰ੍ਹਾਂ ਦੇ ਲੈ ਰਹੇ ਹੋ ਤੇ ਫਿਰ ਤੁਸੀਂ ਇਹਦੇ ਵਿੱਚ ਚੀਨੀ ਜਿਹੜੀ ਆ ਉਹ 1 ਕਿਲੋ ਅੰਬਾਂ ਦੇ ਵਿੱਚ ਪਾਓਗੇ 700 ਗ੍ਰਾਮ। ਤੇ ਜੇਕਰ ਤੁਹਾਡੇ ਜਿਹੜੇ ਅੰਬ ਆ ਥੋੜੇ ਮਿੱਠੇ ਆ, ਤੁਸੀਂ ਉਹਦੇ ਅਕੋਰਡਿੰਗ ਥੋੜੀ ਜਿਹੀ ਚੀਨੀ ਉਹਦੇ ਵਿੱਚੋਂ ਘਟਾ ਸਕਦੇ ਹੋ, 500 ਗ੍ਰਾਮ ਵੀ ਤੁਸੀਂ ਪਾ ਸਕਦੇ ਹੋ। ਤੇ ਜੇਕਰ ਖੱਟੇ ਆ ਤੇ ਤੁਸੀਂ ਥੋੜੀ ਕੁਆਂਟੀਟੀ ਉਹਦੀ ਵਧਾ ਸਕਦੇ ਹੋ। ਇਹ ਹੁਣ ਮੇਰੇ 1.5 ਕਿਲੋ ਅੰਬ ਨੇ ਤੇ ਇਹਨਾਂ ਦੇ ਵਿੱਚ ਇਹ 900 ਗ੍ਰਾਮ ਮੈਂ ਜਿਹੜੀ ਹੈ ਖੰਡ ਆ, ਚੀਨੀ ਲੈ ਲਈ ਆ। ਤੁਸੀਂ ਅੱਧਾ ਗੁੜ ਤੇ ਅੱਧੀ ਖੰਡ ਵੀ ਪਾ ਸਕਦੇ ਹੋ, ਕੱਲਾ ਗੁੜ ਵੀ ਪਾ ਸਕਦੇ ਹੋ। ਤੇ ਗੁੜ ਦੀ ਜਿਹੜੀ ਕੁਆਂਟੀਟੀ ਹੈ 1 ਕਿਲੋ ਦੇ ਵਿੱਚ ਉਹ 800 ਗ੍ਰਾਮ ਪਊਗੀ। ਹੁਣ ਆਪਾਂ ਇੱਥੇ ਕੜਾਹੀ ਰੱਖ ਲੈਨੇ ਗੈਸ ਤੇ, ਤੇ ਇਹਦੇ ਵਿੱਚ ਜਿੰਨੇ ਆਪਾਂ ਜਿਹੜੇ ਸਲਾਈਸ ਕੱਟੇ ਹੋਏ ਅੰਬਾਂ ਦੇ ਉਹ ਪਾ ਦਾਂਗੇ।
ਇਹ ਤੁਸੀਂ ਜਿਹੜੇ ਅੰਬ ਜੋਕਣੇ, ਇਹਨਾਂ ਦਾ ਵੇਟ ਕਰਨਾ ਵਾ। ਇਹ ਤੁਸੀਂ ਕੱਟ ਕੇ ਜਿਵੇਂ ਇਦਾਂ ਸਲਾਈਸ ਬਣਾ ਕੇ ਫਿਰ ਤੁਸੀਂ ਉਹਦਾ ਵੇਟ ਕਰਨਾ ਵਾ। ਜਿਹੜੀਆਂ ਗਿੜਕਾਂ ਦੇ ਸਮੇਤ ਇਹਦਾ ਵੇਟ ਨਹੀਂ ਕਰਨਾ ਤੁਸੀਂ। ਤੇ ਹੁਣ ਆਪਾਂ ਇਹਦੇ ਉੱਤੇ ਹੀ ਇਹ ਪਾ ਦਾਂਗੇ ਜਿਹੜੀ ਆਪਾਂ ਚੀਨੀ ਲਈ ਆ। ਤੇ ਹੁਣ ਆਪਾਂ ਇੱਥੇ ਸੇਕ ਘੱਟ ਰੱਖ ਕੇ ਤੇ ਇਹਨਾਂ ਨੂੰ ਸਾਰੇ ਨੂੰ ਮਿਕਸ ਕਰ ਲਾਂਗੇ। ਚੀਨੀ ਤੇ ਜਿਹੜੇ ਸਲਾਈਸ ਆ, ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਤੇ ਹੌਲੀ ਹੌਲੀ ਜਿਹੜੀ ਇਹ ਚੀਨੀ ਆ, ਖੰਡ ਆ, ਉਹ ਮੈਲਟ ਹੋਣੀ ਸ਼ੁਰੂ ਹੋ ਜਾਣੀ ਆ। ਮੈਲਟ ਹੋ ਗਈ ਚੀਨੀ ਸਾਰੀ, ਫਿਰ ਉਹਦੇ ਵਿੱਚ ਜਿਹੜੇ ਅੰਬ ਦੇ ਸਲਾਈਸ ਆ, ਇਹਨਾਂ ਨੂੰ ਆਪਾਂ ਪਕਾਉਣਾ ਵਾ ਕਮ ਸੇ ਕਮ ਅੱਧਾ ਘੰਟਾ ਘੱਟ ਸੇਕ ਤੇ। ਇਹਨਾਂ ਨੂੰ ਹੁਣ ਆਪਾਂ ਪਕਾ ਦਿੰਨੇ ਆ ਤੇ ਮਿਲਦੇ ਆਪਾਂ ਥੋੜੀ ਦੇਰ ਬਾਅਦ। ਤੇ ਮੁਰੱਬਾ ਦੇਖੋ ਜੀ, ਰਿੱਝਦੇ ਨੂੰ 20 ਮਿੰਟ ਹੋ ਚੁੱਕੇ ਆਪਣੇ ਤੇ ਐਂ ਪੂਰੀ ਖੰਡ ਜਿਹੜੀ ਉਹ ਮੈਲਟ ਹੋ ਚੁੱਕੀ ਆ। ਤੇ ਤੁਸੀਂ ਦੇਖ ਸਕਦੇ ਹੋ ਅਜੇ ਜਿਹੜੀ ਇਹ ਚਾਹਣੀ ਆ, ਇਹ ਪਤਲੀ ਆ। ਇਹਨੂੰ ਆਪਾਂ ਥੋੜਾ ਜਿਹਾ ਹੋਰ ਗਾੜ੍ਹਾ ਕਰਾਂਗੇ। ਕੋਈ ਤਾਰ ਵਾਲੀ ਆਪਾਂ ਚਾਹਣੀ ਨਹੀਂ ਬਣਾਉਣੀ, ਬਸ ਇਹਨੂੰ ਥੋੜਾ ਗਾੜ੍ਹਾ ਹੀ ਕਰਨਾ। ਤੇ ਅੰਬ ਵੀ ਜਿਹੜੇ ਆ ਉਹ ਪੱਕ ਚੁੱਕੇ ਨੇ। ਤੇ ਤੁਸੀਂ ਦੇਖ ਸਕਦੇ ਹੋ, ਦੇਖੋ ਮੈਂ ਇਹਦੇ ਵਿੱਚ ਇਦਾਂ ਮਾਰ ਕੇ ਦੇਖ ਰਹੀ ਹਾਂ ਤੇ ਅੰਬ ਜਿਹੜੇ ਪੱਕ ਚੁੱਕੇ ਆ। ਇੱਥੇ ਹੁਣ ਤੁਸੀਂ ਜੇ ਕੱਲਾ ਇਦਾਂ ਖੱਟਾ ਮਿੱਠਾ ਮੁਰੱਬਾ ਹੀ ਖਾਣਾ ਤੇ ਇਹਦੇ ਵਿੱਚ ਕੱਲੇ ਮਗਜ਼ ਪਾ ਕੇ ਤੇ ਥੋੜਾ ਜਿਹਾ ਇਹਦਾ ਟੇਸਟ ਹੋਰ ਵਧਾਉਣ ਵਾਸਤੇ ਥੋੜਾ ਕਾਲਾ ਨਮਕ ਪਾ ਸਕਦੇ ਹੋ, ਜੇ ਕਿ ਤੁਸੀਂ ਇਹਦਾ ਮੁਰੱਬਾ ਬਣਾ ਰਹੇ ਹੋ। ਬਟ ਆਪਾਂ ਇਹਦਾ ਮਿੱਠਾ ਅਚਾਰ ਜਿਵੇਂ ਬਣਾ ਰਹੇ ਹਾਂ, ਕਿਉਂਕਿ ਆਪਾਂ ਨੂੰ ਆਰਡਰ ਆਇਆ ਸੀ ਮਿੱਠੇ ਅਚਾਰ ਦਾ ਹੀ ਕਿ ਇਹ ਤੁਸੀਂ ਬਣਾਓ ਮਿੱਠਾ ਅਚਾਰ। ਤੇ ਮੁਰੱਬਾ ਜਿਵੇਂ ਬਣਦਾ ਉਹ ਆਪਾਂ ਤੁਹਾਨੂੰ ਪਹਿਲਾਂ ਦੱਸ ਚੁੱਕੇ ਆ ਵੀ ਇਦਾਂ ਸਾਰਾ ਕੁਝ ਕਰਕੇ ਇਹਦੇ ਵਿੱਚ ਤੁਸੀਂ ਇੱਕ ਦੋ ਬੂੰਦਾਂ ਜਿਹੜੀਆਂ ਸਿਰਕੇ ਦੀਆਂ ਪਾ ਸਕਦੇ ਹੋ ਕਿ ਇਹ ਨਾਲ ਥੋੜਾ ਜਿਹਾ ਵੀ ਬਹੁਤ ਲੱਗਦਾ ਤੇ ਬੱਚਿਆਂ ਨੂੰ ਬਹੁਤ ਪਸੰਦ ਆਊਗਾ। ਤੇ ਜਿਵੇਂ ਆਪਾਂ ਤੁਹਾਨੂੰ ਦੱਸਿਆ ਕਿ ਆਪਾਂ ਅਚਾਰ ਮੁਰੱਬਾ ਜਿਹੜਾ ਸੇਲ ਕਰਦੇ ਆ, ਤੇ ਉਹ ਜਿਵੇਂ ਆਪਾਂ ਨੂੰ ਆਰਡਰ ਆਇਆ ਕਿ ਤੁਸੀਂ ਸਾਨੂੰ ਮਿੱਠਾ ਅੰਬ ਦਾ ਅਚਾਰ ਬਣਾ ਕੇ, ਤੇ ਜਿਹੜਾ ਇਹਦੇ ਵਿੱਚ ਆਪਾਂ ਸਮਾਨ ਪਾ ਰਹੇ ਹੋ, ਇਹ ਸਾਰਾ ਸਮਾਨ ਆ। ਆਪਾਂ ਪਾਵਾਂਗੇ ਇਹਦੇ ਵਿੱਚ 2 ਚਮਚ ਮਗਜ਼, ਤੁਸੀਂ ਕੋਈ ਵੀ ਮਗਜ਼ ਇਹਦੇ ਵਿੱਚ ਇਸਤੇਮਾਲ ਕਰ ਸਕਦੇ ਹੋ। ਨਾਲ 1 ਚਮਚ ਪਾਵਾਂਗੇ ਇਹਦੇ ਵਿੱਚ ਕਾਲਾ ਨਮਕ, 1 ਚਮਚ ਪਾਵਾਂਗੇ ਕਲੌਂਜੀ ਤੇ 1 ਚਮਚ ਵੱਡਾ ਭਰ ਕੇ ਪਾਵਾਂਗੇ ਸੌਂਫ ਤੇ ਅੱਧਾ ਚਮਚ ਕਾਲੀ ਮਿਰਚ ਤਿੱਖੇ ਵਾਸਤੇ ਤੇ ਅੱਧਾ ਚਮਚ ਹੀ ਲਾਲ ਮਿਰਚ। ਇਹ ਆਪਾਂ ਇੱਥੇ ਸਾਰਾ ਸਮਾਨ ਪਾ ਦਿੰਨੇ। ਇਦਾਂ ਇੱਕ ਇਹ ਚਟਣੀ ਦਾ ਤੇ ਅਚਾਰ ਦਾ ਰੂਪ ਲੈ ਲੈਂਦਾ। ਇਹਨਾਂ ਦੇ ਵਿੱਚੋਂ ਜਿਹੜੀ ਵੀ ਚੀਜ਼ ਤੁਹਾਨੂੰ ਨਹੀਂ ਪਸੰਦ, ਤੁਸੀਂ ਸਕਿਪ ਕਰ ਸਕਦੇ ਹੋ। ਇਹੋ ਜਿਹੀ ਨਹੀਂ ਕੋਈ ਗੱਲ ਕਿ ਜਿਹੜੇ ਅਸੀਂ ਸਾਰੇ ਮਸਾਲੇ ਪਾਏ ਆ, ਉਹ ਤੁਸੀਂ ਵੀ ਸਾਰੇ ਪਾਓ। ਕਈਆਂ ਨੂੰ ਸੌਂਫ ਖਾਣਾ ਪਸੰਦ ਨਹੀਂ ਹੁੰਦਾ, ਕਈਆਂ ਨੂੰ ਕਲੌਂਜੀ ਖਾਣਾ ਪਸੰਦ ਨਹੀਂ ਹੁੰਦਾ, ਤੇ ਤੁਸੀਂ ਉਹ ਚੀਜ਼ਾਂ ਸਾਰੀਆਂ ਵਿੱਚੋਂ ਸਕਿਪ ਕਰ ਸਕਦੇ ਹੋ। ਕਾਲੇ ਨਮਕ ਨਾਲ ਇਹਦਾ ਇੱਕ ਖੁਸ਼ਬੂ ਬਹੁਤ ਵਧੀਆ ਆਉਂਦੀ ਹੈ ਬਾਅਦ ਚ, ਜਦੋਂ ਆਪਾਂ ਇਹਦੇ ਵਿੱਚ ਕਾਲਾ ਨਮਕ ਪਾ ਦਿੰਨੇ ਆ ਤੇ ਨਾਲ ਦਾ ਟੇਸਟ ਬਹੁਤ ਵਧੀਆ ਹੋ ਜਾਂਦਾ। ਹੁਣ ਇਹਨੂੰ ਆਪਾਂ ਸਾਰੇ ਨੂੰ ਮਿਕਸ ਕਰ ਦਿੰਨੇ ਆ ਤੇ ਸਿਰਫ ਹੁਣ ਆਪਾਂ ਇਹਨੂੰ ਥੋੜਾ ਗਾੜ੍ਹਾ ਕਰਨਾ। ਬਾਕੀ ਮੁਰੱਬਾ ਆਪਣਾ ਤਿਆਰ ਆ, ਤੁਸੀਂ ਵੇਖ ਸਕਦੇ, ਦੇਖੋ ਕਿੰਨੇ ਸੋਹਣੇ ਸਲਾਈਸ ਬਣੇ ਆ। ਇਹ ਰੋਟੀ ਦੇ ਨਾਲ ਬੱਚਿਆਂ ਨੂੰ ਖਾਣ ਨੂੰ ਦੋਗੇ ਨਾ, ਤਾਂ ਬੱਚਿਆਂ ਨੇ ਰੋਟੀ ਵਾਲੀ ਪਲੇਟ ਐ ਚੱਟਮ ਕਰ ਜਾਣੀ ਹੈ। ਤੇ ਹੁਣ ਮੁਰੱਬਾ ਆਪਣਾ ਬਣ ਚੁੱਕਿਆ ਜੀ, ਤੇ ਇਹਨੂੰ ਆਪਾਂ ਕੱਢ ਲੈਨੇ।
ਤੇ ਕਹਿੰਦੇ ਨੇ ਸਬਰ ਦਾ ਫਲ ਮਿੱਠਾ ਹੁੰਦਾ ਹੈ, ਤੇ ਅੱਜ ਆਪਾਂ ਇਹ ਤਿਆਰ ਕੀਤਾ ਜੀ ਖੱਟਾ ਮਿੱਠਾ ਮੁਰੱਬਾ, ਜਿਹਨੂੰ ਮਿੱਠਾ ਅਚਾਰ ਵੀ ਤੁਸੀਂ ਕਹਿ ਸਕਦੇ ਹੋ। ਬਹੁਤ ਹੀ ਜ਼ਿਆਦਾ ਟੇਸਟੀ ਬਣਦਾ। ਇੱਕ ਵਾਰੀ ਤੁਸੀਂ ਘਰੇ ਬਣਾਓਗੇ ਨਾ ਤੇ ਬਾਰ-ਬਾਰ ਬੱਚੇ ਤੁਹਾਡੀ ਡਿਮਾਂਡ ਕਰਨਗੇ ਕਿ ਸਾਨੂੰ ਮੁਰੱਬਾ ਬਣਾ ਕੇ ਦਿਓ। ਅੰਬ ਖਾਣਾ ਵੈਸੇ ਵੀ ਬਹੁਤ ਸਰੀਰ ਵਾਸਤੇ ਵਧੀਆ ਹੁੰਦਾ, ਖਾਸ ਕਰਕੇ ਬੱਚਿਆਂ ਵਾਸਤੇ। ਸੋ ਉਹਨਾਂ ਨੂੰ ਤੁਸੀਂ ਬਣਾ ਕੇ ਦਿਆ ਕਰੋ, ਪਰੌਂਠੀ ਨਾਲ ਖਾਣੋ, ਤੁਸੀਂ ਚਾਵਲ ਦੇ ਨਾਲ ਵੀ ਖਾ ਸਕਦੇ ਹੋ, ਕਿਸੇ ਵੀ ਚੀਜ਼ ਨਾਲ ਤੁਸੀਂ ਇਹਨੂੰ ਖਾ ਸਕਦੇ ਹੋ। ਬਹੁਤ ਹੀ ਜ਼ਿਆਦਾ ਟੇਸਟੀ ਲੱਗਦਾ ਤੇ ਨਾ ਵੀ ਕੋਈ ਚੀਜ਼ ਹੋਵੇ ਤੇ ਤਾਂ ਵੀ ਬਹੁਤ ਹੀ ਟੇਸਟੀ ਲੱਗਦਾ। ਇਹਨੂੰ ਤੁਸੀਂ ਘਰੇ ਬਣਾਓ ਤੇ ਬੱਚਿਆਂ ਨੂੰ ਖਵਾਓ। ਜੇਕਰ ਤੁਸੀਂ ਸਾਡੇ ਕੋਲ ਮੰਗਵਾਉਣਾ ਚਾਹੁੰਦੇ ਹੋ ਤਾਂ ਵੀਡੀਓ ਵਿੱਚ ਦਿੱਤੇ ਨੰਬਰ ਤੇ ਸਾਨੂੰ ਫੋਨ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਤੇ ਬਾਕੀ ਕਿਸ ਤਰ੍ਹਾਂ ਤਿਆਰ ਕਰਨਾ ਆਪਾਂ ਸਾਰਾ ਵੀਡੀਓ 'ਚ ਵਿਖਾ ਦਿੱਤਾ। ਤੇ ਸਕਿਪ ਕਰਕੇ ਵੀਡੀਓ ਨਾ ਦੇਖਿਆ ਕਰੋ। ਜੇ ਵੀਡੀਓ ਚੰਗੀ ਲੱਗੀ, ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਜਿਹੜੇ ਚੈਨਲ ਤੇ ਨਵੇਂ ਨੇ, ਉਹਨਾਂ ਨੂੰ ਰਿਕੁਐਸਟ ਹੈ ਜੀ, ਮੇਰੇ ਚੈਨਲ Rupblogger ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਬੈਲ ਬਟਨ ਦਬਾਉਣਾ ਨਾ ਭੁੱਲਣ, ਤਾਂ ਕਿ ਨੈਕਸਟ ਵੀਡੀਓ ਨੋਟੀਫਿਕੇਸ਼ਨ ਉਹਨਾਂ ਨੂੰ ਮਿਲਦੀ ਰਹੇ। ਬਾਕੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਆਪਣਾ ਕੀਮਤੀ ਸਮਾਂ ਮੈਨੂੰ ਦਿੱਤਾ ਤੇ ਇੱਥੋਂ ਤੱਕ ਵੀਡੀਓ ਦੇਖੀ। ਤੇ ਹੁਣ ਇਸ ਵੀਡੀਓ ਦਾ ਇੱਥੇ ਕਰਦੇ ਜੀ ਐਂਡ, ਮਿਲਦੇ ਇੱਕ ਨਵੀਂ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।